ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਰਿਸ਼ੀਕੇਸ਼ ਘੁੰਮ ਰਹੇ ਹਾਂ ਜੀ। ਗੁਰੂ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਇਹ ਹੋਰ ਦੇਵੀ ਦੇਵਤਿਆਂ ਦੇ ਜਿਹੜੇ ਇਤਿਹਾਸਕ ਸਥਾਨ ਆ ਜਾਂ ਪੂਜਨੀਕ ਗੰਗਾ ਵਾ, ਇਹਨਾਂ ਦੇ ਦਰਸ਼ਨ ਦੀਦਾਰੇ ਕਰਨ ਚੱਲੇ ਆ। ਇਹ ਵੀ ਅਕਾਲ ਪੁਰਖ ਦੇ ਭਗਤੀ ਆ ਜੀ, ਕਿ ਨਹੀਂ ਬਾਬਾ ਜੀ?
ਸਹੀ ਗੱਲ ਹੈ ਜੀ।
ਇਹਨਾਂ ਨੇ ਵੀ ਬੰਦਗੀ ਕਮਾਈ ਆ। ਚਲੋ ਸਤਿਕਾਰਯੋਗ ਨੇ। यही है भाई। अरे भाई, ये तो बहुत दूर उतार दिया तूने यार। चलो कोई बात नहीं भाई, अंदर अंदर तक जाते हैं भाई ऑटो।
कोई बात नहीं, कोई बात नहीं, अगली बार करेंगे तेरे से बात।
हमको भी। ये देखो भाई, ऐसे है Rishikesh का माहौल है ना जो बहुत सरगर्म है थोड़ा। ये पूरा जाने के है माहौल पूरा वहां पे। <laughs> रिज में आता है ऋषिकेश।
ਆ ਤੇਰੀ ਮਾਂ,
ਆ ਰਿਸ਼ੀਕੇਸ਼ ਆਏ ਆ ਜੀ ਅਸੀਂ।
ਮੇਰੇ ਪੈਸੇ ਲੱਗੇ ਹੱਥ ਮਿਆਰ ਦੇ, ਇਹਨੂੰ ਨਾਲ ਰੱਖਿਆ।
ਮੈਂ ਬਈ ਇਹਦੇ ਪੈਸੇ ਤੇ ਆਏ ਆ, ਬਾਊ ਆ ਸਾਡਾ,
ਮੈਂ ਮੇਰੇ ਪੈਸੇ ਲੱਗੇ ਮੇਰੇ ਬਾਪੂ ਦੇ, ਇਹਨੂੰ ਮੈਂ ਨਾਲ ਲੈ ਕੇ ਆਇਆ।
ਇਹਨੂੰ ਨਾਲ ਲੈ ਕੇ ਆਇਆ ਬਈ ਮੈਨੂੰ ਇਹ ਵੀਡੀਓ ਬਣਾਉਣ ਦੇ ਬਹਾਨੇ ਵੀ ਚੱਲ ਤੂੰ ਵੀਡੀਓ ਬਣਾਈ, ਮੈਂ ਫੇਰ ਲੈ ਕੇ ਜਾਊਂ। ਮੈਂ ਠੀਕ ਆ ਬਾਊ ਜੀ।
ਹੋਰ
ਨਾਲ ਰੁਪਈਆ 300 ਕੀਤਾ ਇੱਕ ਦਿਨ ਦਾ,
ਇੱਧਰ
ਰੁਪਈਆ 300 ਕੀਤਾ ਇੱਕ ਦਿਨ ਦਾ, ਤਿੰਨ ਟਾਈਮ ਦੀਆਂ ਰੋਟੀਆਂ।
ਤੇ ਮਹਿੰਗਾ ਬਹੁਤ ਪੈ ਜਾਂਦਾ ਹੈ ਸਾਨੂੰ।
ਇਹ ਫੋਟੋਗ੍ਰਾਫਰ ਮਹਿੰਗਾ ਹੀ ਆ,
ਇਹ ਤੂੰ ਭਲਾ ਕੱਟਾ ਕੁੱਟਾ ਰੱਖ ਕੇ ਪਾ ਲੈਂਦੇ ਇੱਕ ਮੈਚ,
ਕੱਟਾ ਠੀਕ ਸੀ ਫੋਟੋਗ੍ਰਾਫਰ ਨਾਲੋਂ।
ਇਹ ਤੂੰ ਕੱਟਾ ਹੀ ਰੱਖ ਲੈਂਦੇ ਕੋਈ, ਉਹਨੂੰ ਪਾਲੀ ਜਾਂਦੇ।
ਸਹੀ ਗੱਲ ਆ।
ਬਾਬਾ ਆਹ ਤਾਂ ਹੈ ਨਹੀਂ ਸੀ ਉਦਣ ਰਾਤ ਨੂੰ। ਨਹੀਂ ਬਈ, ਨਹੀਂ ਯਾਰ, ਇਹਦਾ ਗਲਤ ਹੋ ਗਿਆ ਕੰਮ। ਇਹ ਕੀ ਚੱਕਰ ਬਣਿਆ ਬਈ?
ਹੋਰ ਲੈਣਾ ਚ ਲੱਗ ਕੇ ਤੁਰੇ ਤਾਂ ਆਏ ਆ ਉੱਥੇ।
ਅੱਛਾ, ਇਹ ਤਾਂ ਨਹੀਂ, ਇਹ ਹੋਰ ਆ, ਝੂਲਾ ਹੀ ਹੋਰ ਆ।
ਸਾਨੂੰ ਹੁਣ ਪਤਾ ਲੱਗਿਆ ਇਹ ਜਾਨਕੀ ਝੂਲਾ ਹੈ। ਹੋਰ ਬਾਬਾ ਜੀ,
ਚੜ੍ਹਦੀ ਕਲਾ ਜੀ।
ਉਹ ਸਾਡੇ ਸਾਹਮਣੇ ਜੀ ਰਾਮ ਝੂਲਾ ਵਾ ਤੇ ਇਹ ਲక్ష్ਮਣ ਝੂਲਾ ਜੀ। ਉਹਨਾਂ ਗੋਬਿੰਦ ਘਾਟ ਤੇ ਆਏ ਆ। ਔਰ ਇਹ ਰਿਸ਼ੀਕੇਸ਼ ਬੈਠੇ ਆ ਜੀ। ਰਿਸ਼ੀਕੇਸ਼ ਬਹੁਤ ਵਧੀਆ ਜਿਹੜਾ ਸਥਾਨ ਹੈ ਰਿਸ਼ੀਕੇਸ਼।
ਓਏ ਖੜੀ ਇੱਥੇ। ਇਹ ਜੀ ਦੇਖੋ, ਇਹ ਆ ਗੰਗਾ ਘਾਟ। ਇਹ ਸਾਡਾ ਇੰਡੀਆ ਦਾ ਬਹੁਤ ਸੋਹਣਾ ਏਰੀਆ ਵਾ। ਇਹ ਸਾਰਾ ਰਿਸ਼ੀਕੇਸ਼ ਹੀ ਆ, ਜਿੰਨਾ ਵੀ ਆ। ਆਹ ਆਪਣੇ ਯਾਦਵੀਰ ਸਿੰਘ ਜੀ ਜਾਦੂ ਲੁਤਫ ਲੈ ਰਹੇ ਆ ਪੂਰਾ। ਬਹੁਤ ਸੋਹਣਾ ਏਰੀਆ ਹਾਂ ਬਾਬਾ ਜੀ, ਬਹੁਤ ਚੜ੍ਹਦੀ ਕਲਾ ਵਾ।
ਬਹੁਤ ਚੜ੍ਹਦੀ ਕਲਾ,
ਉਹ ਰਾਮ ਝੂਲਾ ਹਨਾ,
ਉਹ ਰਾਮ ਝੂਲਾ, ਇੱਧਰ ਜਾਨਕੀ ਝੂਲਾ ਰਹਿ ਗਿਆ।
ਉਹ ਜਾਨਕੀ ਝੂਲਾ, ਉਹ ਜਾਨਕੀ ਝੂਲਾ ਹੋ ਰਿਹਾ।
ਹਾਂ, ਜਾਨਕੀ ਝੂਲਾ। ਤੇ ਪੰਛੀ ਆਨੰਦ ਲੈ ਰਹੇ ਆ।
ਪੰਛੀ ਆਪਦਾ ਆਨੰਦ ਆ, ਪਾਣੀ ਦਾ ਆਪਦਾ ਵਾ। ਬਹੁਤ ਸੋਹਣਾ ਬਣਿਆ ਹੋਇਆ ਏਰੀਆ।
ਬਹੁਤ ਸੋਹਣਾ
ਜਿਵੇਂ ਉੱਥੋਂ ਪਹਾੜ ਸ਼ੁਰੂ ਹੋ ਜਾਂਦੇ ਮੇਰੇ ਹਿਸਾਬ ਨਾਲ ਹਨਾ।
ਹਾਂ, ਉੱਥੇ ਸ਼ੁਰੂ ਹੋ ਜਾਂਦੇ।
ਇਹ ਪਹਾੜ ਸ਼ੁਰੂ ਹੁੰਦਿਆਂ ਤੋਂ ਹੀ ਬਣਾਇਆ ਹੋਇਆ। यहाँ से पहाड़ शुरू ही होते हैं ना भाई, यहाँ से शुरू ही होते हैं पहाड़ ऋषिकेश से। ਔਰ ਇੱਥੋਂ ਚੜ੍ਹਦਾ ਵਾ ਆ, ਮੁੜ ਕੇ ਪਹਾੜ ਅੱਗੇ ਫਿਰ ਹੇਮਕੁੰਟ ਸਾਹਿਬ ਦਾ, ਬਦਰੀਨਾਥ, ਸਾਰਾ ਕੇਦਾਰਨਾਥ ਇੱਧਰ ਹੀ ਆ। ਬਹੁਤ ਸੋਹਣਾ ਮਾਹੌਲ ਆ। ਇਹ ਨਾ ਕਰਿਆ ਕਰੋ ਵੀ ਸਾਡਾ ਸਿੱਖਾਂ ਦਾ ਨਹੀਂ ਗਾ ਤੇ ਅਸੀਂ ਨਹੀਂ ਆਉਣਾ। ਅਕਸਰ ਜੋ ਵੀ ਜਿਹੜੇ ਵੀ ਰਾਮ,
ਆਇਆ ਕਰੋ ਭਾਈ, ਆ ਕੇ ਦਰਸ਼ਨ ਤਾਂ ਕਰ ਲਿਆ ਕਰੋ ਇੱਕ ਵਾਰੀ ਵੀ ਕੀ ਚੀਜ਼ ਬਣੀ ਆ, ਕੀ ਕੀ ਕੋਈ ਰੱਬ ਨੂੰ ਯਾਦ ਕਰਦਾ ਇੱਥੇ ਆ ਕੇ ਬੰਦਾ, ਕੋਈ ਕੀ ਕਰਦਾ।
ਹਾਂ ਭਾਈ ਦਰਸ਼ਨ ਕਰਿਆ ਕਰੋ ਇੱਕ ਵਾਰੀ ਆ ਕੇ। ਹਾਂ ਨਹੀਂ ਬਾਕੀ ਉਹ ਬਾਬਾ ਜੀ ਰਮਣੀਕ ਥਾਵਾਂ ਤੇ ਸਾਧੂ ਬੈਠੇ ਹੀ ਆ, ਤੇ ਆਪਾਂ ਸਾਧੂ ਨਾਲ ਨਫ਼ਰਤ ਹੋਣੀ ਨਹੀਂ ਚਾਹੀਦੀ ਹੈ।
ਹਾਂਜੀ, ਬੈਠੇ ਆ, ਸਾਧੂ ਤਾਂ ਬੈਠੇ। ਨਹੀਂ ਨਹੀਂ,
ਇਤਿਹਾਸ ਦਾ ਪੰਨਾ ਕੁਛ ਹੋਰ ਕਹਿੰਦਾ, ਪ੍ਰੈਕਟੀਕਲ ਕੁਛ ਹੋਰ ਕਹਿੰਦਾ।
ਹੋਰ
ਵੈਸੇ ਵੀ ਸੋਹਣਾ ਵਾਦੀਆਂ ਵਾਲਾ ਸ਼ਹਿਰ ਆ ਸਕਦੇ ਆ, ਘੁੰਮੋ ਠੀਕ।
ਸਹੀ ਗੱਲ।
ਬਹੁਤ ਸੋਹਣਾ ਬਣਾਇਆ ਵਾ, ਪ੍ਰਬੰਧ ਆ ਇੱਥੇ ਬਹੁਤ ਵਧੀਆ ਪ੍ਰਬੰਧ ਆ।
ਬਹੁਤ ਸੋਹਣਾ ਬਣਿਆ। ਨਾਲੇ ਘਾਟ ਇਹ ਕਈ ਬਣੇ ਆ, ਇੱਕ ਇੱਥੇ ਬਣੇ ਆ, ਇਦੋਂ ਅੱਗੇ ਆ ਤੁਰੇ ਜਾਓ ਇਧਰਲੀ ਸਾਈਡ, ਉਧਰਲੀ ਸਾਈਡ, ਉਹ ਸਾਰੇ ਘਾਟ ਹੀ ਆ,
ਉੱਥੇ ਫੇਰ ਬਹੁਤ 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 ਉਹ ਸਾਹਮਣੇ ਵੀ ਘਾਟ ਆ ਜਾਨਕੀ ਝੂਲੇ ਥੱਲੇ, ਬਾਕੀ ਉਹ ਸਾਹਮਣੇ ਵੀ ਘਾਟ ਆ, ਉਹ ਨਾਂ ਲਿਖੇ ਹੋਏ ਆ, ਉਹ ਅਕਾਰਨ ਘਾਟ।
ਸਾਰੇ ਘਾਟ।
ਹਾਂਜੀ ਮਹਾਰਾਜ ਜੀ, ਕਿਵੇਂ ਠੀਕ ਹੋ?
ਠੀਕ ਹੈ ਜੀ, ਚੜ੍ਹਦੀ ਕਲਾ ਜੀ,
ਵਧੀਆ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਰਾਮ ਝੂਲੇ ਦੇ ਬਿਲਕੁਲ ਅਗਲੇ ਪਾਸੇ ਆਈਏ ਹੈ। ਹਾਂਜੀ ਮਹਾਰਾਜ ਜੀ, ਕੀ ਪਾਸਤਾ ਬਣਵਾਇਆ?
ਚੜ੍ਹਦੀ ਕਲਾ ਜੀ।
ਪਾਸਤਾ।
ਹਾਂਜੀ,
ਇਹ ਮੁੰਡੇ ਬੈਠੇ ਆ ਰਿਸ਼ੀਕੇਸ਼, ਬਹੁਤ ਵਧੀਆ ਬਣਾਇਆ ਬਾਈ। ਕਿਵੇਂ ਵੀ ਮੁੰਡਾ, ਤੇਰਾ ਐਕਸਪੀਰੀਅੰਸ ਠੀਕ ਰਿਹਾ?
ਬਹੁਤ ਵਧੀਆ ਜੀ, ਬਹੁਤ ਸਵਾਦਿਸ਼ਟ ਹੈ, ਚੰਗਾ ਲੱਗਿਆ।
ਚੰਗਾ ਵਾ? ਰੁਪਈਏ ਕਿੰਨੇ ਦਾ?
ਬਹੁਤ
ਇਹ ਸਟ੍ਰਾਬੇਰੀ ਸ਼ੇਕ ਆ ਬਾਈ, ਰੁਪਈਆ 200। ਬਾਹਰ ਵੀ ਇੰਨੇ 80 ਦਾ ਗਲਾਸ ਆ ਨਾ, 80-90 ਦਾ ਗਲਾਸ ਆ। ਚੁੱਪ ਕਰਕੇ ਇੱਥੇ ਆਓ, ਬਹੁਤ ਵਧੀਆ ਬਣਾਇਆ ਇਹਨਾਂ ਨੇ ਬੈਠਣ ਨੂੰ, ਜਮਾਂ ਬਾਹਰਲਾ ਜਿਵੇਂ ਸਿਸਟਮ ਉਵੇਂ ਏਸੀ ਲੱਗਿਆ, ਵਧੀਆ, ਬਹੁਤ ਵਧੀਆ ਮਾਹੌਲ ਆ। ਨਾਲੇ ਗੰਗਾ ਦੇ ਘਾਟ ਦੇ ਮਿਲਦੇ ਆ ਨਾ। ਹੁਣ ਆਪਾਂ ਜੂਸ ਜਾਸ ਪੀ ਕੇ ਹੋ ਗਏ ਵਿਹਲੇ। ਸੋ ਆਪਣੇ ਨਾਲ ਦੇ ਯਾਰ ਮਿੱਤਰ ਵੀ ਆ ਰਹੇ ਆ ਇੱਥੇ ਹੀ, ਤੇ ਉਧਰ ਤ੍ਰਿਵੇਣੀ ਘਾਟ ਆਰਤੀ ਦਾ ਸਮਾਂ ਹੋ ਗਿਆ, ਫਿਰ ਉਹ ਦੇਖਦੇ ਆ ਆਪਾਂ ਸਾਰੇ ਚੱਲ ਕੇ। ਨਾਲ ਦੇ ਯਾਰ ਮਿੱਤਰ ਹੁਣ ਆਪਣੇ ਆ ਗਏ ਆ ਤੇ ਆਪਾਂ ਦੇਖਦੇ ਹਾਂ ਜਾ ਕੇ ਤ੍ਰਿਵੇਣੀ ਘਾਟ ਨੂੰ ਤੁਰੇ ਜਾਂਦੇ ਬਸ। ਭਾਈ ਤ੍ਰਿਵੇਣੀ ਜਾਣਾ ਹੈ।
ਗੱਲ ਕਰਦੇ ਫੋਨ ਸਾਹਮਣੇ ਓਏ, ਦੇਖੀ ਕਰਨ ਲੱਗ ਪੈਣਗੇ ਤੇਰੇ।
ਹਾਂ, ਆ ਜਾਂਦੇ ਮਲਹੋਤਰਾ ਸਾਹਿਬ। ਇਹਦਾ ਲਾਈਵ ਆ ਬਾਈ ਫੇਸਬੁੱਕ ਤੇ, ਲਾਈਵ ਹੋ ਫੇਸਬੁੱਕ ਤੇ।
ਗੰਨੇ
ਓਕੇ,
ਭੈਣ ਯਾਰ, ਵਾਹਿਗੁਰੂ।
ਚੁੱਪ ਕਰ, ਹੱਸੀ ਹੱਸਣਾ ਮੇਥੋਂ ਦੂਰ ਹੋ ਜਾਓ।
ਉੱਠ ਭਾਈ, ਅੰਮ੍ਰਿਤ ਵੇਲਾ ਹੋ ਗਿਆ, ਜਾਗ। ਆ ਬਾਬੇ ਕੋਲ ਚੱਲੀ ਕੀ ਪਹਿਲਾਂ ਨੰਬਰ ਦੀ। ਓਏ ਜਾਦੂ, ਓਏ ਜਾਦੂ।
ਉਹ ਸੀਦਾ, ਉਹ ਨਾ ਯਾਰ ਸੀਦਾ, ਉਹ ਦੇਖ, ਮਾਂ ਕਾਲ ਨਾਲ ਗੱਲ ਕਰੋ, ਮਾਂ ਕਾਲ ਨਾਲ ਗੱਲ ਕਰੋ, ਮਾਂ ਕਾਲ ਨਾਲ।
ਪੁਰਾਣਾ ਮੇਰੇ ਤੋਂ ਦੂਰ ਹੋ ਜਾਓ।
ਕਾਲੀ ਵਰ ਕਰਾ ਲਾ, ਕਾਲੀ ਵਰ ਕਰਾ ਲਾ
ਹਾਂਜੀ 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 ਹਾਂਜੀ। ਕੁਛ ਨਹੀਂ ਇੱਥੇ ਲੈਣਾ ਨਾ ਦੇਣਾ ਤੁਸੀਂ ਸਮਾਨ।
ਨਾ। ਓਏ ਬੰਬ ਕੀ ਬੋਲਣ ਲੱਗ ਗਿਆ, ਕਹਿੰਦਾ ਕੁਝ ਨਹੀਂ ਹੈ ਤੇ ਲੈਣਾ ਨਹੀਂ ਦੇਣਾ ਨਹੀਂ।
ਸਾਲੇ ਮੁੰਡੇ ਵੀਡੀਓ
भाई ये नदी का नाम क्या है? त्रिवेणी घाट है, गंगा नदी है, गंगा मैया बोलते हैं जिसे।
गंगा नदी है। हाँ। हाँ, वो लिखा है वहाँ देखो, त्रिवेणी घाट है, गंगा नदी है।
हाँ, नदी नहीं लिखा, त्रिवेणी घाट लिखा है ना, हमें पता नहीं चल रहा था। त्रिवेणी घाट ही लिखा है ना यहाँ पे तो।
ये घाट है, लेकिन ये नदी तो गंगा है ना।
गंगा नदी है।
वहाँ लिखा है गंगा मैया।
इसका सर
ਆਪਣੇ ਪੇਜ ਤੇ ਪਾਵਾਂਗੇ।
ये कौन सी वो है, बता दो यार कोई ऐसा।
ਕੈਮਰਾ ਕਰ ਮੇਰੇ
अरे
50 रुपए लूंगा एक डुबकी का।
ये जुपकी का 50 रुपया।
हाँ।
ਰੋਏ ਪੈਸੇ ਕਮਾਤੇ
ये ਨਿੱਕਰ
ਓਏ ਹੈਗੇ 50
ਯਾਰ।
ਲਾ ਕੇ ਮਾਰ, ਨਿੱਕਰ ਮਾਰ, ਨਿੱਕਰ ਲਾ ਕੇ ਮਾਰ ਗਿਆ ਡੁੱਬਕੀ।
ਰੁਪਏ, ਹੈਗੇ 50 ਰੁਪਏ ਦਵਾ। ਓਏ ਮਰਾ ਦੀ ਇੱਕ ਯਾਰ, ਓਏ ਮਰਾ ਦੀ, ਓਏ ਓਏ ਇੱਕ ਮਰਾ ਦੀ ਚੁਪਕੀ, ਓਏ ਓਏ ਇੱਕ, ਓਏ ਮਰਾ ਦੀ ਇੱਕ ਚੁਪਕੀ।
ਤੂੰ ਆਪ ਮਾਰ, ਆਪਾਂ ਕੀ ਲੈਣਾ? ਉਹ ਰਹਿਣ ਦੇ।
ਅੱਛਾ।
ਪੰਪ ਤੇ ਹੀ ਜਾਂਦੀ ਉਹ ਮਰੂ ਭੈਣ ਚੋਦੋ, ਆਪਣੇ ਜੰਮੇ ਪੈ ਜੂ।
ਸਾਰੇ ਆਪਾਂ ਕਿਹੜਾ ਦੇ ਕੇ ਆਉਂਦੇ ਆ, ਚੱਲ ਗਏ।
ਕਿੱਥੇ ਓਏ?
ਉਹ ਗਾਂਹ ਨੂੰ ਤੁਰ ਕੇ ਆਉਂਦੇ ਆ।
ਚਲੋ ਸਹੀ ਗੱਲ ਆ ਓਏ।
ਇੱਥੇ ਤੇਜ਼ ਬਹੁਤ ਆ ਬਾਬਾ ਪਾਣੀ। ਬੜਾ ਲੰਮਾ ਜੰਤਰ ਆ ਬਾਬਾ ਇਹ।
ਇਹ ਬੜਾ ਪ੍ਰੋਜੈਕਟ ਬੜਾ ਅੱਗੇ ਨੂੰ ਬੜਾ ਹਨਾ। ਹਾਂ ਬਈ, ਇੱਥੇ ਨਹਾਈ ਜਾਂਦੇ ਮੁੰਡੇ ਪੂਰੇ। ਇੱਥੇ ਤਾਂ ਸੈੱਟ ਆ, ਮੁੰਡੇ ਨਹਾਉਂਦੇ ਪੂਰੇ ਬਈ। ਇਹ ਗੰਗਾ ਵਾ ਹਨਾ। ਨਹੀਂ ਠੀਕ ਆ ਕੰਮ ਇਹਨਾਂ ਦਾ ਵੀ ਯਾਰ, ਨਜ਼ਾਰੇ ਨਿਊਰੇ ਲੈਣ ਨੂੰ
ਬਰਫ ਜਾਏ ਤਾਂ ਤਗੜੀ ਤਗੜੀ ਪਾਣੀ ਹੋਈ ਵੀ।
ਵੀ ਬੰਦਾ ਆ ਕੇ ਬਹਿ ਜੇ ਝੱਟ, ਮਨ ਨਾ ਸੈੱਟ ਹੋਵੇ ਆ ਕੇ ਬਹਿ ਜੇ ਇੱਥੇ ਝੱਟ ਲੈ, ਚੱਤ ਲੱਗ ਜਾਂਦਾ ਬਾਦਸ਼ਾਹ।
ਇਹ ਵਧੀਆ ਯਾਰ, ਠੰਡਾ ਮਾਹੌਲ ਆ,
ਕਿ ਮਾੜੀ ਗੱਲ ਆ? ਲੈ ਪਾਣੀ ਸ਼ਾਂਤੀ ਮੇ ਮਾਹੌਲ ਆ ਸਾਰਾ ਰੋਜ਼।
ਸ਼ਾਂਤਮਈ ਮਾਹੌਲ ਆ ਤੇ
ਆ ਜਾਓ ਸਰ, ਆ ਜਾਓ।
ਚਲੋ
ਨਾ ਯਾਰ, ਉਹ ਲੈ ਚਪੇੜੇ ਖਾਓ।
ਚਲ ਆਪਾਂ ਚਲ ਆਪਾਂ ਹੋਰ ਤੋਂ ਪੁੱਛ, ਹੋਰ ਤੋਂ ਪੁੱਛਦੇ ਹੋਰ।
ਨਾ ਯਾਰ, ਆਪਾਂ ਕੀ ਲੈਣਾ। ਨਾ ਯਾਰ।
ਚੱਲ ਚਲਾ ਕੇ ਵਿਖਾ ਛੋਟੇ। ਆਓ ਵੀ ਲੈ।
ਉਸ ਇਸ ਕਟਿੰਗ ਕਰੀ ਮੈਂ ਆ ਰਹਿ ਗਈ।
ਓਏ ਬਾਹਰ ਚਲੋ ਦੁਕਾਨਾਂ ਤੇ, ਮੈਂ ਤੈਨੂੰ ਗੋਲ ਗੱਪੇ ਖਵਾਉਣਾ, ਆ ਜਾਓ। ਨਾ ਓਏ ਗਾਮੇ ਬਈ ਯਾਰ, ਆਪਾਂ ਟ੍ਰੇਨ ਫੜਨੀ ਜਾ ਕੇ, ਹੌਲੀ ਚੱਲੋਗਾ ਯਾਰ।
ਤੂੰ ਵੀ ਨਾਲ ਹੀ ਆਉਣਾ ਸਾਡੇ।
ਮੈਂ ਲਓ ਵੀ ਇੱਥੇ ਇਹਨਾਂ ਦਾ ਪੂਰਾ ਜਿਵੇਂ ਜਗਰਾਤਾ ਹੁੰਦਾ, ਜਾਗਰਣ ਪ੍ਰੋਗਰਾਮ ਚੱਲੀ ਜਾਂਦਾ, ਆਪਦੇ ਭਜਨ ਗਾਉਂਦੇ ਆ ਤੇ ਬਾਕੀ ਸਾਰੇ ਨੱਚੀ ਜਾਂਦੇ ਆ। ਲਓ ਵੀ ਹੁਣ ਆਪਾਂ ਆਰਤੀ ਵੇਖ ਕੇ ਫਿਰ ਰਾਮ ਝੂਲੇ ਤੇ ਆ ਗਏ। ਨਾਲ ਆਪਣੇ ਮਿੱਤਰ ਆ ਗੁਰਨਾਮ ਸਿੰਘ ਆ ਰਹੇ ਆ,
ਕਰ ਦੂੰਗਾ ਮੈਂ।
ਨਾਲ ਆਪਣੇ ਦੋ ਮਿੱਤਰ ਹੋਰ ਆ, ਉਹ ਪਿੱਛੇ ਆ, ਸੁਖਮਨ ਤੇ ਯਾਦਵਿੰਦਰ ਸਿੰਘ, ਉਹ ਵੀ ਆ ਗਏ, ਉਹ ਵੀ ਪਿੱਛੇ ਬਸ।
ਯਾਰ ਆ ਪੂਰਾ।
ਹੋਰ।